22 ਜਨਵਰੀ ਨੂੰ ਇਤਿਹਾਸ ਰਚਣ ਜਾ ਰਿਹਾ ਹੈ। ਉਹ ਇਤਿਹਾਸ ਰਾਮ ਲੱਲਾ ਦੇ ਰਾਮ ਮੰਦਰ ਦੀ ਸਥਾਪਨਾ। ਰਾਮ ਮੰਦਰ ਦੀ ਸਥਾਪਨਾ ਹੋਏਗੀ 22 ਤਰੀਕ ਨੂੰ, ਉਹਦੀ ਇਨੌਗਰੇਸ਼ਨ ਹੋਏਗੀ। ਪੂਰੀਆਂ ਤਿਆਰੀਆਂ ਨੇ, ਪੂਰੇ ਮੁਲਕ ਦੇ ਵਿੱਚ ਲੋਕ ਬਹੁਤ ਖੁਸ਼ ਨੇ, ਪੂਰੇ ਦੇਸ਼ ਦੇ ਵਿੱਚ ਹਰਸ਼ੋ ਉਲਾਸ ਨਾਲ 22 ਤਰੀਕ ਨੂੰ ਮਨਾਇਆ ਜਾਏਗਾ। ਪਰ ਸਾਡੇ ਰੂਬਲ ਜੀ ਪੇਂਟਰ ਨੇ ਸਾਡੇ ਕੋਲ, ਆਰਟਿਸਟ ਨੇ, ਜਿਨ੍ਹਾਂ ਵੱਲੋਂ ਇੱਕ ਰਾਮ ਜੀ ਦੀ ਪ੍ਰਤਿਮਾ ਨੂੰ ਪੇਂਟ ਕੀਤਾ ਗਿਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਭਗਵਾਨ ਰਾਮ ਦੀ ਪ੍ਰਤਿਮਾ ਉਹਨਾਂ ਵੱਲੋਂ ਪੇਂਟ ਕੀਤੀ ਗਈ ਹੈ, ਥੱਲੇ ਰਾਮ ਮੰਦਰ ਵੀ ਪੇਂਟ ਕੀਤਾ ਗਿਆ ਹੈ। ਉਸ ਤੋਂ ਇਲਾਵਾ ਇਸ ਪ੍ਰਤਿਮਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੀਵੇ ਜਗਾਏ ਗਏ ਨੇ, ਕਿਉਂਕਿ 22 ਤਰੀਕ ਨੂੰ ਪੂਰਾ ਦੇਸ਼ ਦੀਵੇ ਜਲਾ ਕੇ ਰੌਸ਼ਨੀ ਨਾਲ ਖੁਸ਼ੀਆਂ ਪ੍ਰਗਟ ਕਰੇਗਾ। 22 ਤਰੀਕ ਦੀਆਂ ਖੁਸ਼ੀਆਂ ਅੱਜ ਤੋਂ ਹੀ ਸ਼ੁਰੂ ਹੋ ਗਈਆਂ ਨੇ। ਰਾਮ ਮੰਦਰ 'ਚ ਵੀ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਦੇਸ਼ ਦੇ ਵਿੱਚ ਰਾਮ ਮੰਦਰ ਦੀ ਸਥਾਪਨਾ ਹੋ ਗਈ ਹੈ। ਪੂਰੇ ਕਾਫੀ ਸਮੇਂ ਤੋਂ ਕੋਈ ਅਸੀਂ ਇਸ ਲੜਾਈ ਨੂੰ ਲੜ ਰਹੇ ਸੀਗੇ ਰਾਮ ਮੰਦਰ ਬਣਾਉਣ ਦੇ ਲਈ, ਪਰ ਉਸ ਨੂੰ ਮਾਨਯੋਗ ਅਦਾਲਤ ਵੱਲੋਂ ਜਦੋਂ ਹਰੀ ਝੰਡੀ ਦੇ ਦਿੱਤੀ ਗਈ ਔਰ ਉਸ ਤੋਂ ਬਾਅਦ ਉਸ ਦੀ ਸਥਾਪਨਾ ਸ਼ੁਰੂ ਹੋ ਗਈ। ਸੋ ਅਸੀਂ ਗੱਲ ਕਰਨੀ ਹੈ ਰੂਬਲ ਜੀ ਨਾਲ। ਰੂਬਲ ਜੀ, 22 ਤਰੀਕ ਨੂੰ ਦੇ ਪੂਰਾ ਵਰਲਡ ਇਸ ਦਿਨ ਨੂੰ ਇਤਿਹਾਸ ਵਜੋਂ ਮੰਨੇਗਾ, ਕਿਉਂਕਿ ਅਸੀਂ ਰਾਮ ਮੰਦਰ ਦੀ ਸਥਾਪਨਾ ਕਰਨ ਜਾ ਰਹੇ ਹਾਂ। ਤੁਸੀਂ ਵੀ ਸ਼੍ਰੀ ਰਾਮਚੰਦਰ ਜੀ ਦੀ ਪ੍ਰਤਿਮਾ ਬਣਾਈ ਨੇ, ਕੀ ਮਨ ਚ ਆਇਆ ਸੀ ਤੁਹਾਡੇ?
ਸਰ, ਮੈਂ ਬੜੀ ਸ਼ਰਧਾ ਦੇ ਨਾਲ ਰਾਮ ਜੀ ਦੀ ਪੇਂਟਿੰਗ ਬਣਾਈ ਆ, ਜਿਹੜਾ ਕਿ 22 ਤਰੀਕ ਨੂੰ ਇਨੈਗੋਰੇਸ਼ਨ ਹੋਣ ਜਾ ਰਿਹਾ ਅਤੇ ਸਾਰਾ ਦੇਸ਼ ਬਹੁਤ ਖੁਸ਼ ਹੈਗਾ ਅਤੇ ਮੈਂ ਵੀ ਆਪਣਾ ਇੱਕ ਪੇਂਟਿੰਗ ਦੇ ਜ਼ਰੀਏ ਆਪਣਾ ਯੋਗਦਾਨ ਪਾਇਆ ਅਤੇ ਮੇਰੀ ਖੁਆਇਸ਼ ਹੈਗੀ ਆ ਕਿ ਇਹ ਉੱਥੇ ਪੇਂਟ ਹੋਵੇ, ਉੱਥੇ ਇਹ ਮਤਲਬ ਲਗਾਈ ਜਾਵੇ, ਸਥਾਪਿਤ ਹੋਵੇ ਅਤੇ ਜਿਹੜੀ ਦੁਰਗਿਆਨਾ ਕਮੇਟੀ, ਅੰਮ੍ਰਿਤਸਰ ਦੀ ਦੁਰਗਿਆਨਾ ਕਮੇਟੀ, ਉਹਨਾਂ ਦੇ ਨਾਲ ਮੈਂ ਕੰਟੈਕਟ ਕਰਕੇ ਅਤੇ ਮੈਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਕਹਾਂਗਾ ਕਿ ਇਹ ਪੇਂਟਿੰਗ ਨੂੰ ਉੱਥੇ ਸਥਾਪਿਤ ਕੀਤਾ ਜਾਵੇ।
ਜੀ ਬਿਲਕੁਲ, ਤੁਹਾਡਾ ਕਹਿਣਾ ਠੀਕ ਹੈਗਾ ਕਿ ਤੁਸੀਂ ਦੁਰਗਿਆਣਾ ਕਮੇਟੀ ਨੂੰ ਕਹੋਗੇ, ਉਹ ਅੱਗੇ ਇਸ ਨੂੰ ਚੁੱਕਣਗੇ। ਤੁਸੀਂ ਇਹ ਪ੍ਰਤਿਮਾ, ਬਹੁਤ ਵੱਡੀ ਪ੍ਰਤਿਮਾ ਹੈ ਸ਼੍ਰੀ ਰਾਮਚੰਦਰ ਜੀ ਦੀ, ਉਸ ਤੋਂ ਨਾਲ ਨਾਲ ਜਿਹੜਾ ਉੱਥੇ ਮੰਦਰ ਦਾ ਡਿਜ਼ਾਈਨ ਹੈ ਜਿਹੜਾ ਉਹ ਕਿਹਾ ਜਾ ਰਿਹਾ ਹੈ, ਉਹਦੀ ਵੀ ਤਸਵੀਰ ਬਣਾਈ ਹੈ। ਇਹ ਮੰਦਰ ਦੀ ਮਨ 'ਚ ਕਿਵੇਂ ਆ ਗਿਆ?
ਸਰ, ਮੇਨ ਤਾਂ ਮੰਦਰ ਹੈਗਾ ਵਾ ਜਿਹੜਾ ਕਿ ਇਨੈਗੋਰੇਸ਼ਨ ਹੋ ਰਿਹਾ ਵਾ ਅਤੇ ਰਾਮ ਜੀ ਦੋਨੋਂ ਚੀਜ਼ਾਂ ਬਣਾਉਣੀਆਂ ਜ਼ਰੂਰੀ ਆ ਸੀ ਅਤੇ ਇੱਕ ਮੈਂ ਜਿਹੜੇ ਦੀਵੇ ਹੈਗੇ ਉਹ ਮੈਂ ਥੋੜ੍ਹੀ ਕ੍ਰੀਏਟੀਵਿਟੀ ਦਿਖਾਈ ਕਿ ਮੰਦਰ ਦੇ ਲਾਗੇ ਮੈਂ ਦੀਵੇ ਜਗਾਏ, ਕਿਉਂਕਿ ਜਿਸ ਤਰ੍ਹਾਂ ਕਿਹਾ ਗਿਆ ਵਾ ਕਿ ਸਾਰਾ ਇੰਡੀਆ ਉਸ ਦਿਨ ਦੀਵਾਲੀ ਸੈਲੀਬ੍ਰੇਟ ਕਰੇਗਾ ਅਤੇ ਅਸੀਂ ਆਪਣੇ ਘਰ ਦੇ ਵਿੱਚ ਵੀ ਦੀਵੇ ਜਗਾਵਾਂਗੇ, ਪੂਰੀ ਫੈਮਿਲੀ ਦੀਵੇ ਜਗਾਏਗੀ, ਸਾਰਾ ਇੰਡੀਆ, ਸਾਰੇ ਵਰਲਡ ਦੇ ਵਿੱਚ ਇਹ ਚੀਜ਼ ਨੂੰ ਮਨਾਉਣਾ ਚਾਹੀਦਾ, ਕਿਉਂਕਿ ਬਹੁਤ ਸਾਲਾਂ ਦਾ ਮਤਲਬ ਲੋਕਾਂ ਦੇ ਮਨ 'ਚ ਹੈਗਾ ਸੀ ਕਿ ਇਹ ਰਾਮ ਮੰਦਰ ਇੱਥੇ ਬਣੇ ਅਤੇ ਉਹ ਲੋਕਾਂ ਦਾ ਜਿਹੜਾ ਖੁਆਇਸ਼ ਸਾਰਿਆਂ ਦੀ ਪੂਰੀ ਹੋਈ, ਉੱਥੇ ਦਰਸ਼ਨ ਕਰਨ ਜਾਣਗੇ ਸਾਰੇ ਅਤੇ ਇੱਕ ਬੜੀ ਵੱਡੀ ਮਤਲਬ ਗੱਲ ਹੈਗੀ ਆ ਇੰਡੀਆ ਵਾਸਤੇ ਜਿਹੜਾ ਕਿ ਰਾਮ ਮੰਦਰ ਦਾ ਉਦਘਾਟਨ ਹੋਣ ਜਾ ਰਿਹਾ।
ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਹੈ ਕਿ ਬਹੁਤ ਬਹੁਤ ਵੱਡੀ ਗੱਲ ਹੈ। ਇਹ ਇੱਕ ਇਤਿਹਾਸਿਕ ਦਿਨ ਹੋਏਗਾ 22 ਜਨਵਰੀ, ਜਿਸ ਦਿਨ ਇਸ ਮੰਦਿਰ ਦੇ ਵਿੱਚ ਰਾਮ ਲੱਲਾ ਦੀ ਸਥਾਪਨਾ ਹੋ ਜਾਏਗੀ। ਇਹ ਸਰਕਾਰ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਰ ਇੱਕ ਕਸਬੇ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਇੱਕ ਐਲਾਨ ਕੀਤਾ ਗਿਆ ਕਿ ਉਸ ਦਿਨ ਦੀਵੇ ਜਗਾਏ ਜਾਣ, ਔਰ ਮਗਰ ਤੁਸੀਂ ਵੀ ਆਪਣਾ ਯੋਗਦਾਨ ਪਾਇਆ ਹੈ। ਅਸੀਂ ਚਾਹਾਂਗੇ ਕਿ ਤੁਹਾਡੀ ਜਿਹੜੀ ਮਨੋਕਾਮਨਾ ਪੂਰੀ ਹੋਵੇ ਜਿਸ ਤਰ੍ਹਾਂ ਤੁਸੀਂ ਆਵੇ। ਪਰ ਇਸ ਪ੍ਰਤਿਮਾ ਨੂੰ ਬਣਾਉਣ ਦੇ ਵਿੱਚ ਇਤਨੀ ਤਕਰੀਬਨ ਮੇਰੇ ਖਿਆਲ ਨਾਲ 10 ਫੁੱਟ ਦੇ ਕੋਲ ਹੋਏਗੀ, ਇਸ ਨੂੰ ਬਣਾਉਣ ਦੇ ਵਿੱਚ ਤੁਹਾਨੂੰ ਕਿੰਨਾ ਸਮਾਂ ਲੱਗ ਗਿਆ?
ਇਹ ਸਰ ਇਹਦਾ ਜਿਹੜਾ ਸਾਈਜ਼ ਹੈਗਾ 7 ਫੀਟ ਬਾਈ 10 ਫੀਟ ਹੈਗਾ ਅਤੇ ਇਹ ਪੇਂਟਿੰਗ ਮੈਂ 1 ਜਨਵਰੀ ਨੂੰ ਸ਼ੁਰੂ ਕੀਤੀ ਸੀ। ਅਤੇ ਪਹਿਲਾਂ ਮੈਂ ਸੋਚਦਾ ਸੀ ਮੈਂ 30 ਤਰੀਕ ਨੂੰ ਸ਼ੁਰੂ ਕਰਨ ਲੱਗਾ, 30 ਦਸੰਬਰ ਨੂੰ। ਮੈਂ ਆਖਿਆ ਨਹੀਂ, ਨਵੇਂ ਸਾਲ ਵਾਲੇ ਦਿਨ ਇਹਨੂੰ ਪੇਂਟਿੰਗ ਨੂੰ ਇਹ ਸ਼ੁਰੂ ਕੀਤਾ ਜਾਵੇ, ਕਿਉਂਕਿ ਭਗਵਾਨ ਹੈਗੇ ਆ, ਅਤੇ ਚੜ੍ਹਦੇ ਨੂੰ ਸ਼ੁਰੂ ਇਹ ਪੇਂਟਿੰਗ ਨੂੰ ਮੈਂ ਕੀਤਾ ਸੀ। ਅਤੇ ਅੱਜ 18 ਡੇਟ ਹੋ ਗਈ, ਅੱਜ ਮੈਂ ਇਹਨੂੰ ਫਾਈਨਲ ਟੱਚਿਸ ਦੇ ਰਿਹਾ ਵਾਂ। ਅਤੇ ਇਹਨੂੰ 1 ਜਨਵਰੀ ਤੋਂ ਲੈ ਕੇ 18 ਤਰੀਕ, 18 ਦਿਨ ਦੇ ਵਿੱਚ ਇਹਨੂੰ ਪੇਂਟਿੰਗ ਨੂੰ ਕੰਪਲੀਟ ਕੀਤਾ ਗਿਆ।
ਬਿਲਕੁਲ ਜੀ, ਕੁਝ ਮਰਿਆਦਾ ਵੀ ਇਹਦੇ 'ਚ ਹੋਏਗੀ ਕਿ ਤੁਸੀਂ ਮਰਿਆਦਾ ਦਾ ਵੀ ਪਾਲਣਾ ਕੀਤਾ ਹੋਏਗਾ ਜਦੋਂ ਇਸ ਮੂਰਤੀ, ਇਸ ਪ੍ਰਤਿਮਾ ਨੂੰ ਬਣਾਉਣ, ਇਸ ਪੇਂਟਿੰਗ ਨੂੰ ਬਣਾਉਣ ਦੇ ਲਈ?
ਸਰ ਬਿਲਕੁਲ, ਜਿਸ ਤਰ੍ਹਾਂ ਕਿ ਹੁਣ ਵੀ ਮੈਂ ਬੂਟਾਂ ਤੋਂ ਬਿਨਾਂ ਮਤਲਬ ਕਰਦਾ ਪਿਆ ਵਾਂ, ਇਹਨੂੰ ਫਾਈਨਲ ਟੱਚਿਸ ਦੇ ਰਿਹਾ, ਅਤੇ ਮੈਂ 18 ਦਿਨ ਇਸ ਤਰ੍ਹਾਂ ਹੀ ਮਤਲਬ ਨੰਗੇ ਪੈਰੀ ਰਹਿ ਕੇ ਪੇਂਟਿੰਗ ਬਣਾਈ ਆ, ਕਿਉਂਕਿ ਗੁਰੂ ਦੀ ਬੇਅਦਬੀ ਨਹੀਂ ਅਸੀਂ ਕਰ ਸਕਦੇ। ਪੂਰੀ ਸ਼ਰਧਾ ਦੇ ਨਾਲ ਇਹਨੂੰ ਪੇਂਟਿੰਗ ਨੂੰ ਬਣਾਇਆ ਗਿਆ। ਅਤੇ ਮੇਰੀ ਖੁਆਇਸ਼ ਹੈਗੀ ਆ ਕਿ ਇਹ ਉੱਥੇ ਰਾਮ ਮੰਦਰ ਦੇ ਵਿੱਚ ਇਹ ਅੰਮ੍ਰਿਤਸਰ ਦੀ ਕਮੇਟੀ ਦੇ ਨਾਲ ਗੱਲ ਕਰਕੇ ਉੱਥੇ ਇਹਨੂੰ ਸਥਾਪਿਤ ਕੀਤਾ ਜਾਵੇ ਪੇਂਟਿੰਗ ਨੂੰ।
ਦੇਖੋ, ਤੁਹਾਡੀ ਖੁਆਇਸ਼ ਪੂਰੀ ਜ਼ਰੂਰ ਹੋਣੀ ਜਾਏਗੀ। ਤੁਸੀਂ ਦੁਰਗਿਆਣਾ ਕਮੇਟੀ ਨਾਲ ਗੱਲ ਕਰੋ, ਅਸੀਂ ਵੀ ਤੁਹਾਡਾ ਮੈਸੇਜ ਕਨਵੇ ਕਰਾਂਗੇ। ਦੇਖੋ, ਤੁਸੀਂ ਪੂਰੀ ਸ਼ਰਧਾ ਦੇ ਨਾਲ ਨੰਗੇ ਪਾਂਵ ਸਰਦੀਆਂ ਦੇ ਵਿੱਚ ਇਸ ਆਰਟਿਸਟ ਵੱਲੋਂ ਰਾਮ ਮੰਦਿਰ ਦੇ ਵਿੱਚ ਜਿਹੜਾ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ 22 ਤਰੀਕ ਨੂੰ, ਉੱਥੇ ਇਹ ਸ਼੍ਰੀ ਰਾਮਚੰਦਰ ਜੀ ਦੀ ਪ੍ਰਤਿਮਾ, ਉਹਨਾਂ ਦੀ ਪੇਂਟਿੰਗ ਜਿਹੜੀ ਹੈ ਉਹ ਕੇਰੀ ਗਈ ਹੈ। ਉਸ ਦੇ ਨਾਲ ਨਾਲ ਜਿਹੜਾ ਨਵਾਂ ਮੰਦਿਰ ਹੈ, ਨਵਾਂ ਉਸਾਰਿਆ ਜਾਏਗਾ, ਉਹ ਮੰਦਿਰ ਦੀ ਵੀ ਸਥਾਪਨਾ, ਉਸ ਮੰਦਿਰ ਦੀ ਵੀ ਪੇਂਟਿੰਗ ਬਣਾਈ ਗਈ। ਉਸ ਤੋਂ ਇਲਾਵਾ ਜਿਹੜਾ 22 ਤਰੀਕ ਨੂੰ ਸਰਕਾਰ ਦਾ ਐਲਾਨ ਹੈ ਕਿ ਘਰ ਘਰ ਦੀਵੇ ਜਗਾਏ ਜਾਣ, ਉਹ ਦੀਵਿਆਂ ਦੇ ਵੀ ਥੱਲੇ ਪੇਂਟਿੰਗ ਬਣਾਈ ਗਈ ਹੈ ਤਾਂ ਜੋ ਉਹਨਾਂ ਨੂੰ ਪ੍ਰੇਰਿਤ ਕਰ ਸਕੇ। ਰੂਬਲ ਜੀ, ਇੱਕ ਹੋਰ ਸਵਾਲ ਹੈਗਾ। ਗੱਲ ਤੁਹਾਡੇ ਵੱਲੋਂ ਇਹ ਮੂਰਤੀ ਜਿਹੜਾ ਪੇਂਟਿੰਗ ਬਣਾਈ ਗਈ ਹੈ, ਇਹਦੇ ਵਿੱਚ ਤੁਸੀਂ ਬਹੁਤ ਸੋਹਣੇ ਕਲਰ ਬਣਾਏ ਨੇ। ਮੈਂ ਦੇਖ ਰਿਹਾ ਕਿ ਕਲਰ ਦੀ ਕੰਬੀਨੇਸ਼ਨ, ਕਲਰ ਬਹੁਤ ਸੋਹਣੇ ਨੇ। ਇਹ ਚੀਜ਼ਾਂ ਇਹ ਕਿਸੇ 'ਚ ਕੋਈ ਸਾਹਮਣੇ ਰੱਖ ਕੇ ਤੁਸੀਂ ਬਣਾਇਆ ਹੈ ਕਿ ਇੱਕ ਫੋਟੋ ਰੱਖੀ ਹੋਈ ਹੈ ਮਾਂ ਸਾਹਮਣੇ ਔਰ ਇਸ ਚੀਜ਼ ਨੂੰ ਹੀ ਬਣਾਉਣਾ ਹੋਵੇ?
ਹਾਂਜੀ, ਇਹ ਨਾ ਮੈਂ ਇੰਟਰਨੈਟ ਤੋਂ ਰਾਮ ਜੀ ਦੀ ਫੋਟੋ ਅਲੱਗ ਕੱਢੀ ਸੀ ਅਤੇ ਮੰਦਰ ਦੀ ਫੋਟੋ ਅਲੱਗ ਕੀਤੀ ਸੀ। ਇਹ ਦੋਵੇਂ ਫੋਟੋ ਇੱਦਾਂ ਬਿਲਕੁਲ ਨੈੱਟ 'ਤੇ ਫੋਟੋ ਨਹੀਂ ਹੈਗੀ, ਥੋੜ੍ਹੀ ਆਪਣੀ ਕ੍ਰੀਏਟੀਵਿਟੀ ਦਿਖਾਈ ਆ। ਮੰਦਰ ਨੂੰ ਅਲੱਗ ਮਤਲਬ ਦਿੱਤਾ। ਇਹ ਮੰਦਰ ਸਾਈਡ 'ਤੇ ਵੀ ਬਣ ਸਕਦਾ ਸੀ, ਦੂਸਰੀ ਲੈਫਟ ਸਾਈਡ ਵੀ ਬਣ ਸਕਦਾ ਸੀ, ਲੇਕਿਨ ਮੈਂ ਮੰਦਰ ਨੂੰ ਵੀ ਉਨਾ ਹੀ ਫੋਕਸ ਦਿੱਤਾ ਜਿਸ ਤਰ੍ਹਾਂ ਕਿ ਪੋਰਟਰੇਟ ਆ, ਹਾਫ ਹਾਫ ਫੋਟੋ ਨੂੰ ਕੀਤਾ ਵਾ। ਅਤੇ ਇਹਦੇ ਵਿੱਚ ਡਬਲ ਸੀਨ ਮਾਰੀ ਆ, ਕਿਉਂਕਿ ਐਡਾ ਵੱਡਾ ਕੈਨਵਸ ਨਹੀਂ ਮਿਲਦਾ, ਇਹ 7 ਫੁੱਟ ਬਾਏ 10 ਫੁੱਟ ਦੀ ਪੇਂਟਿੰਗ ਆ। ਅਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਬਣਾਇਆ ਗਿਆ ਵਾ। ਅਕਰੈਲਿਕ ਕਲਰਸ ਜਿਹੜੀ ਉਹਨਾਂ ਦੀ ਲਾਈਫ 100-100 ਸਾਲ ਹੁੰਦੀ ਆ ਇਹ ਕਲਰਸ ਦੀ ਲਾਈਫ, ਅਤੇ ਬੜੇ ਬਰਾਈਟ ਕਲਰ ਆ, ਕਿਉਂਕਿ ਰਾਮ ਜੀ ਦੀ ਪੇਂਟਿੰਗ ਤਾਂ ਬਰਾਈਟ ਹੀ ਹੋਏਗੀ। ਉਹਦੇ ਵਿੱਚ ਉਹਨਾਂ ਨੇ ਮੁਕਟ ਪਾਇਆ, ਕਲਰਫੁਲ ਕਲਰ, ਅਤੇ ਸਾਰੀ ਬਰਾਈਟਫੁਲ ਫੋਟੋ ਹੈਗੀ ਆ ਇੱਕ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸ਼੍ਰੀ ਰਾਮਚੰਦਰ ਜੀ ਦੀ ਜਿਹੜੀ ਪ੍ਰਤਿਮਾ ਆਪਣੀ ਪੇਂਟਿੰਗ ਕੀਤੀ ਗਈ ਹੈ, 10 ਬਾਈ 7, 10 ਫੁੱਟ ਲੰਬੀ ਹੈ ਔਰ 7 ਫੁੱਟ ਚੌੜੀ ਹੈ। ਇਸ ਆਰਟਿਸਟ ਵੱਲੋਂ ਇੱਕ ਰਾਮ ਮੰਦਰ ਦੀ ਪ੍ਰਤਿਮਾ ਵੀ ਬਣਾਈ ਗਈ ਹੈ। ਰਾਮ ਮੰਦਰ 22 ਤਰੀਕ ਨੂੰ ਜਿਹਦਾ ਉਦਘਾਟਨ ਹੋਣ ਵਾਲਾ ਹੈ, ਆਪਣੀ ਇੱਕ ਪੇਸ਼ਕਾਰੀ ਕਰਕੇ ਇੱਕ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਨਾਲ ਹੀ ਉਹਨਾਂ ਦੀ ਇੱਕ ਮਨ ਵੀ ਹੈ ਕਿ ਉਹਨਾਂ ਦੀ ਇਹ ਪੇਂਟਿੰਗ ਉੱਥੇ ਲੱਗੇ ਜਾ ਕੇ। ਇਸ ਦੇ ਲਈ ਦੁਰਗਿਆਣਾ ਪ੍ਰਬੰਧਕ ਕਮੇਟੀ ਨੂੰ ਜ਼ਰੂਰ ਉਹ ਕਹਿਣਗੇ, ਅਪੀਲ ਕਰਨਗੇ ਕਿ ਉਹਨਾਂ ਦੀ ਇਸ ਪੇਂਟਿੰਗ ਨੂੰ ਉੱਥੇ ਸੁਸ਼ੋਭਿਤ ਕੀਤਾ ਜਾਏ। ਰਾਮ ਮੰਦਰ ਦੇ ਵਿੱਚ ਉਹਨਾਂ ਦਾ ਵੀ ਜਿਹੜਾ ਨਵਾਂ ਰਾਮ ਮੰਦਰ ਬਣਾਇਆ ਗਿਆ ਹੈ, ਉਹਦੇ ਵਿੱਚ ਵੀ ਇਹ ਪੇਂਟਿੰਗ ਲੱਗੇ ਤੇ ਉਹਨਾਂ ਦਾ ਵੀ ਨਾਂ ਹੋਵੇ। ਸੋ ਅਸੀਂ ਵੀ ਚਾਹਾਂਗੇ ਕਿ ਉਹਨਾਂ ਦੀ ਪੇਂਟਿੰਗ ਉੱਥੇ ਜ਼ਰੂਰ ਲੱਗੇ ਔਰ ਇੱਕ ਆਰਟਿਸਟ ਵੱਲੋਂ ਇਹ ਜਿਹੜੀ ਪੇਸ਼ਕਾਰੀ ਅੱਜ ਪੇਸ਼ ਕੀਤੀ ਗਈ ਹੈ, ਵਾਕਈ ਹੀ ਕਾਬਿਲ ਤਾਰੀਫ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.